ਹੈਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ तहे ਦਿਲੋਂ ਧੰਨਵਾਦ ਕਰਦੀ ਆਂ ਵੀ ਮੇਰਾ ਇਸ ਨਗਰ ਨੇ ਮਾਨ ਸਮਾਨ ਕੀਤਾ ਮੈਨੂੰ ਬਹੁਤ ਮਾਨ ਸਮਾਨ ਹੋਇਆ ਮੇਰਾ ਨਾਂ ਇਸ ਕਬੱਡੀ ਇਸ ਗਰਾਊਂਡ ਵਿੱਚ ਹੋਇਆ ਬਹੁਤ ਕੁੜੀਆਂ ਜਿਹੜੀਆਂ ਘਰੋਂ ਬਹੁਤ ਜ਼ਿਆਦੀਆਂ ਹੀ ਗਰੀਬ ਨੇ ਜੇ ਤੁਸੀਂ ਕਹਿੰਦੇ ਕਮੇਟੀ ਵਾਲੇ ਕਹੀ ਇਦਾਂ ਦੇ ਆ ਵੀ ਕਹਿੰਦੇ ਵੀ ਅਸੀਂ ਪ੍ਰਾਈਜ਼ ਨਹੀਂ ਭਰ ਸਕਦੇ ਵੀ ਸਾਡਾ ਬਜਟ ਨਹੀਂ ਹੈਗਾ ਚਲੋ ਮੈਂ ਇਹ ਨਹੀਂ ਕਹਿੰਨੀ ਵੀ ਮੈਂ ਵੀ ਕਾਫੀ ਟਾਈਮ ਦੀ ਖੇਡ ਨਹੀਂ ਇਸ ਗਰਾਉਂਡ ਦੇ ਵਿੱਚ ਨਾਲ ਜੁੜੀ ਆ ਤੇ ਬਹੁਤ ਕਰੋ ਗਰੀਬ ਕੁੜੀਆਂ ਨੇ ਜਿਹੜਾ ਇੱਥੋਂ ਖੇਡ ਕੇ ਜੋ 500 600 ਜੋ ਪ੍ਰਾਈਜ਼ ਦੇ ਵਿੱਚ ਉਹ ਮਿਲਦਾ ਹੈ ਉਸ ਜਾ ਕੇ ਘਰੇ ਆਪਣੇ ਮਾਪਿਓ ਨੂੰ ਦੇਂਦੀਆਂ ਨੇ ਠੀਕ ਐ ਮੈਂ ਕਹਿੰਨੀ ਜੇ ਮੇਰਾ ਮਾਨ ਸਨਮਾਨ ਕਰਦੇ ਵੀ ਤੁਸੀਂ ਵਾਦ ਤੋਂ ਵਾਦ ਕੁੜੀਆਂ ਨੂੰ ਵੀ ਕਰੋ ਮੈਂ ਨਹੀਂ ਚਾਹੁੰਦੀ ਵੀ ਤੁਸੀਂ ਮੇਰਾ ਕਰਦੇ ਜੇ ਹੋਰ ਵੀ ਕੁੜੀਆਂ ਬਹੁਤ ਮਿਹਨਤ ਕਰਦੀਆਂ ਨੇ ਤੁਸੀਂ ਉਹਨਾਂ ਨੂੰ ਵੀ ਮਾਨ ਸਨਮਾਨ ਕਰੋ ਬਹੁਤ ਹਲੋ ਬਹੁਤ ਗਰੀਬ ਕੁੜੀਆਂ ਨੇ ਜਿਨ੍ਹਾਂ ਕੋ ਡਾਈਟ ਵਾਸਤੇ ਪੈਸੇ ਵੀ ਨਹੀਂ ਹੁੰਦੇ ਮੈਂ ਇਹ ਬੇਨਤੀ ਕਰਦੀ ਵੀ ਜੇ ਗਾਹ ਆਉਣ ਵਾਲੇ ਮੈਚ ਵੀ ਆ ਤੁਸੀਂ ਵਾਸ ਵਾਸ ਪ੍ਰਾਈਜ਼ ਭਰਿਆ ਕਰੋ ਹੁਣ ਨਹੀਂ ਤੇ ਕਿਓ ਉਹਦੇ ਪੀਪੇ ਜਾਂ ਬਦਾਮ ਇਹ ਡਾਈਟ ਦੇ ਦਿਆ ਕਰੋ ਕਈਆਂ ਦੇ ਘਰੋਂ ਤੇ ਕਈਆਂ ਦੇ ਰੋਟੀ ਬਿਗ ਗੁਜ਼ਾਰਾ ਨਹੀਂ ਹੁੰਦਾ ਕਈਆਂ ਦੀ ਇੱਕ ਟਾਈਮ ਦੀ ਰੋਟੀ ਵੀ ਨਹੀਂ ਪੱਕਦੀ ਉਹ ਪਿਛੇ ਕਰਮੀ ਆ ਉਹਦੇ ਘਰ ਦੀ ਵੀ ਕੰਡੀਸ਼ਨ ਬਹੁ ਮਾੜੀ ਆ ਪਵਣ ਆ ਉਹਦਾ ਖਰਚਾ ਕਿੱਦਾਂ ਚੱਲਦਾ ਉਹਾਨੂੰ ਪਤਾ ਸਿਰਫ ਟੀਮ ਨੂੰ ਪਤਾ ਪਲੇਅਰ ਨੂੰ ਪਤਾ ਹੁੰਦਾ ਜੇ ਜਿੱਥੇ ਮੈਂ ਨਹੀਂ ਕਹਿੰਦੀ ਮੁੰਡਿਆਂ ਦਾ ਪ੍ਰਾਈਜ਼ ਰੱਖਦੇ ਆ ਜਿੰਨਾ ਵੀ ਰੱਖਦੇ ਆ ਤੁਸੀਂ ਕੰਮ ਸੇ ਕੰਮ ਕੁੜੀਆਂ ਦੀ ਵੀ سپورਟ ਕਰਿਆ ਕਰੋ ਮੇਰਾ ਨਾਂ ਬਣਿਆ ਇਸ ਗਰਾਊਂਡ ਦੇ ਵਿੱਚੋਂ ਬਣਿਆ ਮੈਨੂੰ ਵੀ 12 13 ਸਾਲ ਹੋ ਗਏ ਖੇਡਦੇ ਨੂੰ ਕੋਪਲੀਟ ਕਿ ਬੇਨਤੀ ਆ ਤੁਹਾਡੇ ਵੱਲ ਤੇ ਵੀ ਕੁੜੀਆਂ ਦੀ ਸਪੋਰਟ ਚ ਆਓ ਸਪੋਰਟ ਕਰੋ ਜਿੰਨੀ ਕੀਤੀ ਜਾਂਦੀ ਹੈ ਧੰਨਵਾਦ ਤਾੜੀ ਮਾਰ ਦਿਓ ਕਾ ਤਾੜੀ ਮਾਰ ਦਿਓ ਕਾ ਜੋੜਦੇ ਨਹੀਂ ਪਰ ਜਨਾ ਮੈਂ ਇੱਕ ਗੱਲ ਕਹਿਣੀ ਚਾਹਨਾ ਲੜਕੀਆਂ ਦੀਆਂ ਟੀਮਾਂ ਦੀਆਂ ਕੋਚ ਕਈ ਇਹੋ ਜਿਹੀਆਂ ਵੀ ਮਹੀਨਾ ਮਹੀਨਾ ਕਮੇਟੀ ਦਾ ਪਹਿਲੋ ਹੀ ਸਿਰ ਖਾਦਾ ਹੁੰਦਾ ਹੈ ਇਹ ਕਹਿ ਦਿੰਦੀਆਂ ਵੀ ਜੋ ਮਰਜ਼ੀ ਦੇ ਦਿਓ ਮੈਚ ਖੜਾ ਦਿਓ ਇਹ ਧੀਆ ਪਰ ਕੋਚਾਂ ਉਹਨਾਂ ਕੋਚਾਂ ਨੂੰ ਮੈਂ ਇਹ ਗੱਲ ਕਹਿਣਾ ਹੈ ਜਿਹੜੀਆਂ ਕਮੇਟੀ ਨੂੰ ਫੋਨ ਕਰ ਕਰਕੇ ਕਹਿੰਦੀਆਂ ਕਿ ਆਹ ਸੁਣ ਲਓ ਪੰਜਾਬ ਦੀ ਸ਼ੇਰ ਬੱਚੀ ਦੀ ਸਪੀਚ ਇਹ ਇਹ ਸੁਣ ਲਓ ਇਹਦੀ ਸਪੀਚ ਇਹਨੇ ਧੀਆ ਦਾ ਦਰਦ ਅੰਦਰੋਂ ਪਛਾਣਿਆ ਵੀ ਇਹਨਾਂ ਕੁੜੀਆਂ ਤੱਕ ਕੁਝ ਨਹੀਂ ਜਾਂਦਾ ਚੰਨੋ ਤਿੰਨੋਂ ਹੀ ਪਤਾ ਹੈ ਜਿਹੜੀਆਂ ਕੋਚ ਐ ਉਹ ਵੱਧ ਤੋਂ ਵੱਧ ਅੱਧਾ ਪੈਸਾ ਪਹਿਲੋਂ ਨਾਪ ਰੱਖਿਆ ਹੁੰਦਾ ਜਿੱਥੇ ਵੀਅਰ ਪ੍ਰਾਈਜ਼ ਹੁੰਦਾ ਪੂਰਾ ਪ੍ਰਾਈਜ਼ ਨਹੀਂ ਦੱਸਿਆ ਜਾਂਦਾ ਮੈਂ ਕਮੈਂਟੇਟਰਾਂ ਨੂੰ ਇਹੇ ਬੇਨਤੀ ਕਰਦੀ ਆ ਵੀ ਗਰੋਂਡਾਂ ਦੇ ਵਿੱਚ ਪ੍ਰਾਈਜ਼ ਵੀ ਦੱਸਿਆ ਕਰੋ ਵੀ ਇੱਥੇ ਕਿੰਨਾ ਦਿੱਤਾ ਜਾਂਦਾ ਏ। ਬਸ ਮੈਂ ਹੋਰ ਕੁਝ ਨਹੀਂ ਮੰਗਦੀ ਚਾਹੇ ਜਿੰਨਾ ਵੀ ਆ ਹੈਲਪ ਕਰੋ ਕੁੜੀਆਂ ਬਹੁਤ ਜ਼ਿਆਦੇ ਘਰੋਂ ਗਰੀਬ ਨੇ। ਮੇ ਇਹ ਨਹੀਂ ਕਿ ਨਹੀਂ ਮੇਰਾ ਮਾਨਸਮਾਨ ਹੁੰਦਾ ਮੈਂ ਮਿਹਨਤ ਕੀਤੀ ਆਪਣੀ। ਬਹੁਤ ਬਹੁਤ ਧੰਨਵਾਦ ਤਾੜੀ ਮਾਰ ਦਿਓ ਇੱਕ ਵਾਰ। ਇਹੋ ਹੀ ਗੱਲਾਂ ਸੁਣ